ਅੱਜ ਆਪਾਂ ਜਮਸ਼ੇਰ ਪਿੰਡ ਦੇ ਵਿੱਚ ਬੈਠੇ ਹਾਂ। ਮਹਾਰਾਜ ਦੀ ਬੜੀ ਕਿਰਪਾ। ਸਭ ਤੋਂ ਪਹਿਲਾਂ ਤੇ ਬਾਕੀ ਕੰਮ ਸਾਰੇ ਬਾਅਦ ਚ ਆਪਾਂ ਦੇਖੋ ਤੁਸੀਂ ਕੀ ਕਰਨਾ, ਮੇਰੀ ਗੱਲ ਸੁਣ ਲਿਓ ਪਹਿਲਾਂ ਧਿਆਨ ਨਾਲ। ਸਭ ਤੋਂ ਵੱਡੀ ਗੱਲ ਆ ਵੀ ਬੜੀ ਖੁਸ਼ੀ ਹੋਈ ਆ ਵੀ ਤੁਸੀਂ ਇਕੱਠੇ ਹੋਏ ਆ। ਇਹ ਉਤਸ਼ਾਹ ਤੁਹਾਡਾ ਬਣਿਆ ਰਹੇ ਤੇ ਮਹਾਰਾਜ ਕੌਮ ਨੂੰ, ਪੰਥ ਨੂੰ ਇਕੱਠ ਬਖਸ਼ੇ। ਅੱਜ ਦੇ ਸਮੇਂ ਸਭ ਤੋਂ ਵੱਡੀ ਇਹ ਅਰਦਾਸ ਹੋਣੀ ਚਾਹੀਦੀ ਹੈ ਵੀ ਕੌਮ ਨੂੰ, ਪੰਥ ਨੂੰ ਮਹਾਰਾਜ ਇੱਕ ਸੋਝੀ ਸਾਨੂੰ ਬਖਸ਼ੇ ਵੀ ਅਸੀਂ ਇਕੱਠੇ ਹੋ ਜਾਈਏ, ਅਸੀਂ ਇਕੱਠੇ ਹੋ ਜਾਈਏ। ਖਤਰਾ ਉਦੋਂ ਹੀ ਆ ਜਦੋਂ ਅਸੀਂ ਇਕੱਲੇ ਇਕੱਲੇ ਆ। ਖਤਰਾ ਉਦੋਂ ਹੀ ਆ ਜਦੋਂ ਅਸੀਂ ਆਪਣੀ ਆਪਣੀ ਮਰਜ਼ੀ ਕਰਦੇ ਆ। ਜਦੋਂ ਇਕੱਠੇ ਹੋਵਾਂਗੇ, ਗੁਰੂ ਦੀ ਮਰਜ਼ੀ 'ਚ ਚੱਲਾਂਗੇ, ਗੁਰੂ ਦੇ ਹੁਕਮ 'ਚ, ਗੁਰੂ ਦੇ ਭਾਣੇ ਚੱਲਾਂਗੇ, ਸਾਨੂੰ ਕੋਈ ਖਤਰਾ ਨਹੀਂ। ਬੱਚਾ ਮੇਲੇ ਦੇ ਵਿੱਚ ਵਿਛੜ ਜਾਵੇ ਨਾ ਮਾਪਿਆਂ ਨਾਲੋਂ ਤੇ ਰੋਂਦਾ ਫਿਰਦਾ, ਖਤਰਾ ਹੁੰਦਾ ਨਾ ਉਹਨੂੰ। ਉਹਨੂੰ ਕੋਈ ਆਖੇ ਤੈਨੂੰ ਜਲੇਬੀਆਂ ਖਵਾ ਦਿੰਦੇ ਆ, ਤੈਨੂੰ ਖਿਡੌਣੇ ਲੈ ਦਿੰਦੇ ਆ, ਉਹ ਕਹਿੰਦਾ ਮੈਂ ਨਹੀਂ ਲੈਣੇ, ਮੇਰਾ ਬਾਪੂ ਦੱਸੋ ਕਿੱਥੇ ਆ। ਆਹ ਦੁਨੀਆ ਇੱਕ ਮੇਲਾ ਆ, ਆਪਾਂ ਵਿਛੜੇ ਹੋਏ ਆ। ਮਹਾਰਾਜ ਕਹਿੰਦੇ ਕਿਰਤ ਕਰਮ ਕੇ ਕਰ ਕਿਰਪਾ ਮੇਲੋ ਰਾਮ। ਸਭ ਤੋਂ ਪਹਿਲਾਂ ਸਾਰੇ ਜਣੇ ਆਪਾਂ ਉਹਦੇ ਬੱਚੇ ਆ, ਚਾਹੇ ਸਾਡੇ ਨੌਜਵਾਨ ਬੱਚੇ ਬੈਠੇ ਆ, ਸਾਡੇ ਬਜ਼ੁਰਗ ਵੀ ਮੇਰੇ ਤੋਂ ਵੱਡੇ ਵੀ ਤੁਸੀਂ ਬੈਠੇ ਹੋ, ਮੇਰੇ ਭਰਾ ਛੋਟੇ ਬਰਾਬਰ ਦੇ ਵੀ ਬੈਠੇ ਹੋ, ਆਪਾਂ ਸਾਰੇ ਗੁਰੂ ਦੇ ਬੱਚੇ ਆ। ਤੇ ਮੈਂ ਦੋ ਚਾਰ ਬੇਨਤੀਆਂ ਤੁਹਾਨੂੰ ਜ਼ਰੂਰ ਕਰਾਂਗਾ ਕਿ ਅੱਜ ਤਕਰੀਬਨ ਜਮਸ਼ੇਰ ਦੇ ਵਿੱਚੋਂ ਪੰਜ ਦੇ ਪੰਜ ਗੁਰਦੁਆਰੇ, ਕਿਉਂਕਿ ਗੁਰਦੁਆਰਾ ਸਾਹਿਬ ਜਿਹੜਾ ਆ ਸਾਡਾ ਗੁਰਮਤਿ ਪ੍ਰਚਾਰ ਦਾ ਮੁੱਖ ਕੇਂਦਰ ਆ। ਜਿਹੜਾ ਗੁਰਦੁਆਰਾ ਸਾਹਿਬ ਆ ਸਾਡਾ ਪ੍ਰਚਾਰ ਦਾ ਮੁੱਖ ਕੇਂਦਰ ਆ। ਤੇ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਸਾਡਾ ਮੁੱਖ ਉਹ ਧੁਰਾ ਆ, ਜਿਹਨੇ ਸਾਨੂੰ ਗੁਰੂ ਦੀ ਗੱਲ, ਗੁਰੂ ਦਾ ਮੈਸੇਜ ਜਿਹੜਾ ਆ ਉਹ ਸਾਡੇ ਤੱਕ ਪਹੁੰਚਾਉਣਾ ਆ। ਸੋ ਹੁਣ ਜਿਹੜੀ ਬੇਨਤੀ ਮੈਂ ਤੁਹਾਨੂੰ ਕਰਨ ਲੱਗਾ ਵੀ ਜਿਹੜੇ ਸਾਡੇ ਪੰਜ ਗੁਰਦੁਆਰੇ ਆ, ਮੈਂ ਤੇ ਸਮਾਗਮ ਤੇ ਹੁਣ ਗੱਲ ਨਹੀਂ ਕਰਨੀ, ਉਹ ਤੁਸੀਂ ਫੈਸਲਾ ਕਰਕੇ ਹੁਕਮ ਲਾ ਦਿਓ, ਅਸੀਂ ਯਤਨ ਕਰਾਂਗੇ ਵੀ ਅਸੀਂ ਉਹ ਤੁਹਾਡੇ ਹੁਕਮ, ਸੰਗਤ ਦੇ ਹੁਕਮ ਤੇ ਪੂਰੇ ਉਤਰ ਸਕੀਏ, ਤੁਹਾਡੀਆਂ ਅਸੀਸਾਂ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ। ਪੰਜ ਗੁਰਦੁਆਰਾ ਸਾਹਿਬ ਆਪਣੇ ਕੋਲ, ਤੇ ਅਸੀਂ ਜਿਹੜੀ ਬੇਨਤੀ ਕਰਨ ਲੱਗੇ ਆ ਵੀ ਆਪਾਂ ਘੱਟੋ ਘੱਟ ਹਰ ਗੁਰਦੁਆਰੇ ਨੂੰ, ਮੈਂ ਪਿਛਲੇ ਲੰਬੇ ਸਮੇਂ ਤੋਂ ਬੇਨਤੀ ਕਰਦਾ ਰਿਹਾ, ਹਰ ਗੁਰਦੁਆਰੇ ਨੂੰ, ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ, ਤਿਆਰੀ ਬੜੀ ਜ਼ਰੂਰੀ ਹੈ। ਜੇ ਸਾਡੀ ਤਿਆਰੀ ਨਹੀਂ, ਸਾਨੂੰ ਕਾਹਲੀ ਨਾ ਕਰੋ, ਮੈਂ ਇਸ ਹੱਕ 'ਚ ਨਹੀਂ ਹੈਗਾ, ਕਿਤੇ ਕੁਛ ਭੱਜ ਨਹੀਂ ਜਾਣਾ।
ਮਨ ਜਿਹੜੇ ਤਿਆਰ ਹੋਣੇ ਆ, ਸਦੀਆਂ ਲੱਗ ਜਾਂਦੀਆਂ, ਇਹ ਤਿਆਰ ਨਹੀਂ ਹੁੰਦੇ। ਜੇ ਗੁਰੂ ਦੀ ਕਿਰਪਾ ਹੋਵੇ, ਇੱਕ ਖਿੰਨ ਦੇ ਵਿੱਚ ਤਿਆਰ ਹੋ ਜਾਂਦਾ। ਵੱਡੇ ਵੱਡੇ ਰਿਸ਼ੀ ਮੁਨੀ ਮਨ ਤੋਂ ਹਾਰ ਗਏ ਆ। ਕਈ ਵਾਰੀ ਆ ਮੇਰੇ ਵਰਗੇ ਲਿਬਾਸਧਾਰੀ ਜਿਹੜੇ ਆ, ਇਹ ਵੀ ਥਿੜਕ ਜਾਂਦੇ। ਪਤਾ ਨਾ ਤੁਹਾਨੂੰ ਥਿੜਕੇ ਕਿੰਨੇ ਆ? ਪੈਸਾ, ਪਦਵੀ, ਪ੍ਰਸਿੱਧੀ, ਜ਼ਮੀਰ ਮਰ ਜਾਂਦੇ ਆ ਕੁਰਸੀਆਂ ਦੀ ਖਾਤਰ, ਬੁਰਕੀਆਂ ਦੀ ਖਾਤਰ, ਚੌਧਰਾਂ ਦੀ ਖਾਤਰ। ਸਾਰਾ ਕੁਝ ਦੇਖਦੇ ਆ, ਰੋਜ਼ ਹੰਢਾਇਆ ਸਾਰਾ ਕੁਝ। ਇਹ ਗੁਰੂ ਦੀ ਕਿਰਪਾ ਹੋਵੇ, ਫੇਰ ਹੀ ਬੰਦਾ ਮਾਰਗ ਤੇ ਖੜ੍ਹ ਸਕਦਾ। ਆਪਾਂ ਆਪਣੀ ਜ਼ਿੰਮੇਵਾਰੀ ਨਿਭਾਈਏ ਬਸ। ਇੱਕ ਦਾਸ ਦਾ ਆਰਟੀਕਲ ਆਇਆ ਸੀ, ਜ਼ਿੰਮੇਵਾਰੀ ਦੀ ਚੇਤਨਤਾ ਦਾ ਅਹਿਸਾਸ। ਕਾਫੀ ਆਰਟੀਕਲ ਛਪਦੇ ਰਹਿੰਦੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਉਹਦੇ ਵਿੱਚ ਮੈਂ ਲਿਖਿਆ ਸੀ, ਸਾਡੀ ਕੀ ਜ਼ਿੰਮੇਵਾਰੀ ਹੈ? ਕਿਉਂਕਿ ਤੁਸੀਂ ਸਾਰੇ ਬੜੇ ਸਿਆਣੇ ਬੈਠੇ ਹੋ, ਬੜੇ ਸੂਝਵਾਨ ਹੋ। ਸਾਡੇ ਪੰਜ ਗੁਰਦੁਆਰੇ ਆ, ਅਸੀਂ ਘੱਟੋ ਘੱਟ ਇੱਕ ਕੰਮ ਸ਼ੁਰੂ ਕਰੀਏ, ਪੰਜ ਦੇ ਪੰਜ ਗੁਰਦੁਆਰਿਆਂ ਨੂੰ ਪ੍ਰਚਾਰ ਦਾ, ਪ੍ਰਸਾਰ ਦਾ, ਸੇਵਾ ਦਾ ਕੇਂਦਰ ਬਣਾ ਦਈਏ। ਫਿਰ ਉਹ ਗੱਲ ਪੂਰੀ ਹੋਣੀ ਆ, ਘਰ ਘਰ ਅੰਦਰ ਧਰਮਸ਼ਾਲਾ, ਹੋਵੇ ਕੀਰਤਨ ਸਦਾ ਵਿਸੋਵਾ। ਉਹ ਕਿੱਦਾਂ ਆ ਵੀ ਜੇ ਮੇਰੀ ਬੇਨਤੀ ਮੰਨੋ ਵੀ ਹਰ ਗੁਰਦੁਆਰੇ ਵਿੱਚ ਹਫ਼ਤੇ ਬਾਅਦ ਇੱਕ ਗੁਰਮਤਿ ਦੀ ਕਲਾਸ ਸ਼ੁਰੂ ਕਰੋ। ਜੇ ਕਿਤੇ ਹੋ ਰਹੀ ਆ, ਬਾਅਦ 'ਚ ਤੁਸੀਂ ਸੁਝਾਅ ਦੇ ਦਿਓ ਤੇ ਮੁਬਾਰਕ ਆ, ਨਹੀਂ ਹੋ ਰਹੀ ਤੇ ਗ੍ਰੰਥੀ ਸਿੰਘ ਆਏ ਨੇ ਜੀ ਸਾਡੇ ਕੋਲ ਕੋਈ ਅੱਜ?
ਹਾਂਜੀ,
ਕਿਹੜੇ ਕਿਹੜੇ ਨੇ?
ਗ੍ਰੰਥੀ ਸਿੰਘ
ਆਏ ਆ ਤੁਸੀਂ?
ਸਾਰੇ ਹਾਜ਼ਰ, ਸਾਰੇ ਹਾਜ਼ਰ।
ਠੀਕ ਆ ਜੀ, ਬਹੁਤ ਵਧੀਆ ਗੱਲ ਆ।
ਇੱਕ ਦੋ।
ਤੁਸੀਂ ਇੱਕ ਮੇਰੀ ਬੇਨਤੀ ਮੰਨੋ, ਪ੍ਰਬੰਧਕ ਸਾਹਿਬ, ਕਿਉਂਕਿ ਗ੍ਰੰਥੀ ਸਿੰਘ ਤੇ ਪ੍ਰਬੰਧਕ ਇਹ ਟੀਮ ਵਰਕ ਆ। ਤੁਹਾਨੂੰ ਪਤਾ ਹੈ ਬਾਬਾ ਬੁੱਢਾ ਸਾਹਿਬ ਪਹਿਲੇ ਗ੍ਰੰਥੀ ਸਿੰਘ ਥਾਪੇ ਆ, ਮਰਿਆਦਾ ਪ੍ਰਕਾਸ਼ ਦੀ ਉਸ ਸਮੇਂ ਤੋਂ ਬੱਝੀ ਹੈ ਤੇ ਪ੍ਰਬੰਧਕ ਸਤਿਗੁਰੂ ਆਪ ਸੀਗੇ, ਗੁਰੂ ਅਰਜਨ ਦੇਵ ਮਹਾਰਾਜ। ਬਾਬਾ ਬੁੱਢਾ ਸਾਹਿਬ ਹੁਕਮਨਾਮਾ ਲੈ ਰਹੇ ਆ, ਸਾਹਿਬ ਬੁੱਢਾ ਖੋਲੋ ਗ੍ਰੰਥ, ਲੇਹੁ ਆਵਾਜ਼ ਸੁਣੇ ਸਭ ਪੰਥ। ਤੇ ਪ੍ਰਬੰਧਕ ਜਿਹੜਾ ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੀ ਬਾਣੀ ਹੈ, ਜਿਨ੍ਹਾਂ ਨੇ ਆਪ ਬਾਣੀ ਉਚਾਰਨ ਕੀਤੀ ਆ, ਜਿਨ੍ਹਾਂ ਨੂੰ ਉਹਨਾਂ ਦੇ ਨਾਨੇ ਨੇ ਆਖਿਆ ਸੀ ਦੋਹਤਾ ਬਾਣੀ ਕਾ ਬੋਹਤਾ, ਉਹ ਚੌਰ ਸਾਹਿਬ ਕਰਦੇ ਹੋਏ ਰਾਮਸਰ ਤੋਂ ਹਰਿਮੰਦਰ ਸਾਹਿਬ ਪਹੁੰਚੇ ਸੀ। ਆਪਾਂ ਨਗਰ ਕੀਰਤਨ ਸਜਾਉਂਦੇ ਆ ਨਾ, ਪਰ ਇਹਦਾ ਇਤਿਹਾਸ ਕੀ ਆ, ਨਹੀਂ ਪਤਾ ਕਿਸੇ ਨੂੰ। ਕਹਿ ਲਓ ਕਿ ਉਹ ਪਹਿਲਾ ਨਗਰ ਕੀਰਤਨ ਸੀ ਜਿਹੜਾ ਰਾਮਸਰ ਤੋਂ ਹਰਿਮੰਦਰ ਸਾਹਿਬ ਤੱਕ ਪਹੁੰਚਿਆ ਸੀ। ਬੜੀ ਵੱਡੀ ਉਹਦਾ ਇਤਿਹਾਸ ਆ। ਸੋ ਇਹ ਪ੍ਰਬੰਧਕ ਤੇ ਗ੍ਰੰਥੀ ਸਿੰਘ ਆਪਾਂ ਮਿਲ ਕੇ ਇੱਕ ਇਹ ਕੰਮ ਸ਼ੁਰੂ ਕਰੀਏ। ਜਦੋਂ ਅਸੀਂ ਆਹ ਕੰਮ ਕਰਾਂਗੇ ਨਾ ਵੀ ਹਫ਼ਤੇ ਦੇ ਵਿੱਚ ਇੱਕ ਦਿਨ ਰੱਖ ਲਈਏ, ਸ਼ਨੀਵਾਰ ਦਾ ਜਾਂ ਐਤਵਾਰ ਦਾ, ਗ੍ਰੰਥੀ ਸਿੰਘ ਘੱਟੋ ਘੱਟ ਵੀ ਉਸ ਮੁਹੱਲੇ ਦੇ ਵਿੱਚ ਜਿਹੜੇ ਗੁਰਦੁਆਰੇ ਦੇ ਲਾਗੇ ਲਾਗੇ ਘਰ ਆ, ਉਹਨਾਂ ਦੇ ਬੱਚਿਆਂ ਨੂੰ ਆਪਾਂ ਜਪਜੀ ਸਾਹਿਬ, ਆਪਾਂ ਨਿਤਨੇਮ ਜਿਹੜਾ ਆ, ਉਹ ਕੰਠ ਕਰਾ ਦਈਏ। ਘੱਟੋ ਘੱਟ ਜਪਜੀ ਸਾਹਿਬ ਹੀ ਕਰਾ ਦਿਓ।
ਘੱਟੋ ਘੱਟ ਜਪਜੀ ਸਾਹਿਬ ਬੱਚਿਆਂ ਨੂੰ, ਮੰਨ ਲਓ ਮਹੀਨੇ 'ਚ ਚਾਰ ਕਲਾਸਾਂ ਲੱਗਣੀਆਂ, ਬਹੁਤਾ ਹੈ ਨਹੀਂ ਸਮਾਂ, 4 ਦਿਨ ਆਪਾਂ ਕੱਢਣੇ ਸਿਰਫ। ਤੇ ਉਹ ਗ੍ਰੰਥੀ ਸਾਹਿਬਾਨ ਇਹ ਕੰਮ ਜਦੋਂ ਕਰਨਗੇ ਤੇ ਪ੍ਰਬੰਧਕ ਉਹਨਾਂ ਨੂੰ ਹੋਰ ਸਹਿਯੋਗ ਕਰੋ, ਉਹਨਾਂ ਨੂੰ ਹਰ ਪੱਖ ਤੋਂ ਆਰਥਿਕ ਤੌਰ ਤੇ, ਠੀਕ ਹੈ, ਗ੍ਰੰਥੀ ਸਿੰਘਾਂ ਦੀਆਂ ਵੀ ਲੋੜਾਂ ਆ, ਸਾਨੂੰ ਕਦੀ ਉਹ ਚੀਜ਼ ਭੁੱਲਣੀ ਨਹੀਂ ਚਾਹੀਦੀ। ਗ੍ਰੰਥੀ ਸਿੰਘਾਂ ਦਾ ਵੱਡਾ ਸਤਿਕਾਰ ਜਿਹੜਾ ਕਰਨ ਦੀ ਅੱਜ ਲੋੜ ਹੈ। ਦੂਸਰੀ ਬੇਨਤੀ, ਅਸੀਂ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਬਣਾਈਏ ਵੀ ਉੱਥੇ ਹਰ ਬੰਦਾ ਆਵੇ, ਇਹ ਨਾ ਸੋਚੇ ਵੀ ਮੈਂ ਫਲਾਨੀ ਜਾਤ ਦਾ, ਮੈਂ ਗੁਰਦੁਆਰੇ ਨਹੀਂ ਜਾ ਸਕਦਾ। ਜਦੋਂ ਅਸੀਂ ਸਮਾਗਮ ਰੱਖੀਏ ਉੱਥੇ, ਉਹਦੇ ਵਿੱਚ ਵੀ ਹਰ ਬੰਦੇ ਨੂੰ ਸੱਦਾ ਜ਼ਰੂਰ ਦਿਆ ਕਰੀਏ, ਚਾਹੇ ਉਹ ਕਿਸੇ ਮੁਹੱਲੇ 'ਚ ਰਹਿੰਦਾ, ਚਾਹੇ ਕਿਸੇ ਮੁਹੱਲੇ 'ਚ ਰਹਿੰਦਾ ਹੈ। ਕਿਉਂਕਿ ਗੁਰੂ ਸਾਹਿਬ ਨੇ ਭਾਈ ਲਾਲੋ ਦਾ ਘਰ ਚੁਣਿਆ ਸੀ। ਭਾਈ ਲਾਲੋ ਦੇ ਘਰ ਕਿਉਂ ਗਏ ਸੀ? ਕਿਉਂਕਿ ਸਤਿਗੁਰਾਂ ਨੇ ਮਲਕ ਭਾਗੋ ਦਾ ਘਰ ਨਹੀਂ ਸੀ ਚੁਣਿਆ। ਪਰ ਅੱਜ ਮਲਕ ਭਾਗੋਆਂ ਦੇ ਨਾਲ ਯਾਰੀਆਂ ਲਾ ਕੇ ਬਹੁਤ ਬੈਠੇ ਆ, ਪਰ ਭਾਈ ਲਾਲੋ ਦੇ ਘਰੇ ਜਾਣ ਵਾਲਾ ਸਾਨੂੰ ਵਿਰਲਾ ਵਾਂਝਾ ਕੋਈ ਪ੍ਰਚਾਰਕ ਦਿਸੇਗਾ, ਕਿਉਂਕਿ ਉਹ ਗੱਫੇ ਨਹੀਂ ਦੇ ਸਕਦਾ। ਜਾਂ ਇਹ ਕਹਿ ਸਕਦੇ ਆ ਕਿ ਉਹ ਮਿਹਨਤੀ ਆ, ਉਹ ਕਿਰਤੀ ਆ। ਤੇ ਨੀਚਾਂ ਅੰਦਰ ਨੀਚ ਜਾਤ, ਨੀਚੀ ਹੁਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕੈਰੀ। ਸੋ ਅਸੀਂ ਆਹ ਕੰਮ ਕਰ ਲਈਏ ਵੀ ਆਪਣੇ ਗੁਰਦੁਆਰਿਆਂ ਨੂੰ ਪ੍ਰਚਾਰ ਦਾ ਕੇਂਦਰ ਬਣਾ ਲਈਏ। ਉੱਥੇ ਗੁਰਮਤਿ ਦੀ ਕਲਾਸ ਘੱਟੋ ਘੱਟ ਹਫ਼ਤੇ 'ਚ ਇੱਕ ਦਿਨ ਹੀ ਸ਼ੁਰੂ ਕਰ ਲਓ, ਠੀਕ ਆ ਜੀ। ਦੂਸਰਾ, ਜਿੰਨੇ ਵੀ ਗੁਰੂ ਗ੍ਰੰਥ ਸਾਹਿਬ 'ਚ ਭਗਤ ਸਾਹਿਬਾਨ ਆ, ਗੁਰੂਆਂ ਦੀ ਬਾਣੀ ਆ, ਭੱਟਾਂ ਦੀ ਬਾਣੀ ਆ, ਜਿੰਨੇ ਵੀ ਮਹਾਂਪੁਰਖ ਬੈਠੇ, ਸਾਰੇ ਇੱਕੋ ਹੀ ਆ। ਤੇ ਠੀਕ ਹੈ, ਵਿਸਾਖੀ ਦਾ ਜੋੜ ਮੇਲਾ ਮਨਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਖਾਲਸੇ ਦਾ ਸਾਜਨਾ ਦਿਵਸ ਹੈ। ਹਾਂਜੀ, ਸਾਡੇ ਕੋਲ ਤੇ ਦਿਹਾੜੇ ਬਹੁਤ ਨੇ, ਪਰ ਆਪਾਂ ਅਕਸਰ ਜਾਂ ਗੁਰੂ ਨਾਨਕ ਸਾਹਿਬ ਦਾ ਮਨਾਉਂਦੇ ਆ, ਜਾਂ ਦਸਵੇਂ ਪਾਤਸ਼ਾਹ ਦਾ, ਜਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ, ਜਾਂ ਵਿਸਾਖੀ, ਇੱਥੋਂ ਤੱਕ ਸੀਮਤ ਆ। ਬਾਕੀ ਭਗਤ ਧੰਨੇ ਬਾਰੇ ਬਹੁਤਾ ਨਹੀਂ ਪਤਾ, ਭਗਤ ਨਾਮਦੇਵ ਜੀ ਬਾਰੇ ਨਹੀਂ ਪਤਾ, ਭਗਤ ਰਵਿਦਾਸ ਜੀ ਦਾ, ਬਾਬਾ ਜੀ ਉਹਨਾਂ ਦਾ ਮਨਾਇਆ ਜਾਂਦਾ ਜ਼ਿਆਦਾ। ਪਰ ਅਸੀਂ ਬਹੁਤੇ ਜਿਹੜੇ ਭਗਤ ਜੈਦੇਵ ਜੀ ਆ, ਹਾਂਜੀ, ਜਾਂ ਹੋਰ ਭਗਤ ਨੇ, ਕਬੀਰ ਸਾਹਿਬ ਆ, ਬਾਬਾ ਫਰੀਦ ਸਾਹਿਬ ਆ, ਉਹ ਦੱਸੋ ਵੀ ਕੋਈ ਵਿਰਲਾ ਗੁਰਦੁਆਰਾ ਸੁਣਿਆ ਕਦੀ ਬਾਬਾ ਫਰੀਦ ਸਾਹਿਬ ਦਾ ਕੋਈ ਦਿਨ ਮਨਾ ਰਿਹਾ ਹੋਵੇ, ਉਹਨਾਂ ਦੀ ਬਾਣੀ ਨੂੰ ਕੋਈ ਸਮਰਪਿਤ ਹੋਇਆ ਹੋਵੇ? ਸੋ ਇਹ ਪ੍ਰੋਗਰਾਮ ਉਲੀਕੋ ਵੀ ਪੰਜ ਗੁਰਦੁਆਰੇ ਆ, ਉਹਨਾਂ 'ਚ ਵਾਰੋ ਵਾਰੀ ਅੱਜ ਇਸ ਗੁਰਦੁਆਰਾ ਸਾਹਿਬ ਬਾਬਾ ਫਰੀਦ ਸਾਹਿਬ ਦਾ ਹੋ ਰਿਹਾ, ਅਗਲੇ ਮਹੀਨੇ, ਹਾਂਜੀ, ਭਗਤ ਨਾਮਦੇਵ ਜੀ ਦਾ ਉਸ ਗੁਰਦੁਆਰੇ ਹੋ ਰਿਹਾ, ਤੀਜਾ ਮਹੀਨਾ ਜਿਹੜਾ ਉਸ ਇਹ ਦਿਨ ਰੱਖ ਲਓ ਵੀ ਬਾਕੀ ਗੁਰੂ ਸਾਹਿਬਾਨ ਆ ਜਾਂ ਜਿੰਨੇ ਵੀ ਭਗਤ ਆ, ਇਹ ਜਿੱਦਾਂ ਤੁਸੀਂ ਇਕੱਠੇ ਹੋਏ ਆ ਨਾ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਹਾਂਜੀ, ਬਾਕੀ ਜਿਹੜਾ ਅੱਜ ਦਾ ਆਪਣਾ ਵਿਸ਼ਾ ਸੀਗਾ ਵਿਸਾਖੀ ਦਾ, ਜੋੜ ਮੇਲੇ ਦਾ, ਉਹ ਸਮਾਗਮ ਜਿੱਦਾਂ ਤੁਸੀਂ ਉਲੀਕੇ ਆ ਉਦਾਂ ਹੀ ਚੱਲਣ ਦਿਓ। ਅੰਮ੍ਰਿਤ ਸੰਚਾਰ ਦਾ ਜਿਹੜੀ ਸਿਆਣੀ ਗੱਲ ਤੁਸੀਂ ਕੀਤੀ ਆ ਵੀਰਾਂ ਨੇ।